ਹੋਇਆ ਅੱਜ ਕੀ ਆ ਉਰੇ?
ਇਹ ਤਾਂ ਸਾਨੂੰ ਵੀ ਨਹੀਂ ਪਤਾ ਜੀ।
ਹੈਂ ਜੀ?
ਗੁਰੂ ਗੋਬਿੰਦ ਸਿੰਘ ਦੇ ਸ਼ਹੀਦੀ ਦਿਹਾੜੇ।
ਹੈਂ?
ਸ਼ਹੀਦੀ ਦਿਹਾੜੇ।
ਕਿਹਦੇ?
ਗੁਰੂ ਗੋਬਿੰਦ ਸਿੰਘ ਜੀ।
ਅਸੀਂ ਬੰਦੀ ਜੋੜ ਮੇਲੇ ਤੇ ਆਏ ਜੀ।
ਹੈਂ?
ਮੇਲੇ ਤੇ ਆਏ ਅਸੀਂ।
ਮੇਲੇ ਤੇ?
ਹਾਂਜੀ।
ਪੁੱਤ, ਕੀ ਨਾਮ ਆ?
ਅਜੀਤ।
ਅਜੀਤ ਸਿੰਘ।
ਅਜੀਤ ਸਿੰਘ।
ਤੇ ਗੁਰੂ ਸਾਹਿਬ ਕਿੰਨੇ ਨੇ ਆਪਣੇ, ਪਤਾ ਤੁਹਾਨੂੰ ਕਿੰਨੇ ਨੇ?
ਨਹੀਂ, ਦੋ ਦੇ ਪਤਾ ਆ।
ਕਿੰਨਾ ਦੇ?
ਜੁਝਾਰ ਸਿੰਘ ਜੀ ਤੇ ਇੱਕ ਚੇਤੇ ਨਹੀਂ ਆ ਰਿਹਾ।
ਹੈਂ?
ਚੇਤੇ ਨਹੀਂ ਆ ਰਿਹਾ ਜੀ।
ਬੱਚੇ ਨੂੰ ਪਤਾ ਨਹੀਂ ਜੀ ਇਤਿਹਾਸ ਬਾਰੇ ਕੁਝ ਵੀ?
ਹਾਂਜੀ, ਮੈਨੂੰ ਪਤਾ ਹੈ, ਇਹਨਾਂ ਨੂੰ ਨਹੀਂ ਪਤਾ ਹੈਗਾ।
ਇਹ ਕਿਉਂ ਜੀ? ਮੈਂ ਕਾਰਨ ਪੁੱਛਣਾ ਬਸ ਤੁਹਾਡੇ ਤੋਂ।
Please please.
ਬਹੁਤ ਵਧੀਆ, ਤੇ ਤੁਹਾਨੂੰ ਯਾਦ ਆ ਇਹ ਗੱਲ ਬਹੁਤ ਵਧੀਆ, ਕਾਬਲ ਤਾਰੀਫ ਆ। ਤੇ ਗੁਰੂ ਸਾਹਿਬ ਕਿੰਨੇ ਨੇ ਆਪਣੇ, ਪਤਾ?
ਹਾਂਜੀ।
ਗੁਰੂ ਸਾਹਿਬ ਕਿੰਨੇ ਨੇ?
ਚਾਰ।
ਸਿੱਖਾਂ ਦੇ ਦੱਸੋਗੇ?
ਸ਼੍ਰੀ ਗੁਰੂ ਜੋਰਾਵਰ ਸਿੰਘ ਜੀ, ਸ਼੍ਰੀ ਗੁਰੂ ਫਤਿਹ ਸਿੰਘ ਜੀ।
ਹਾਂ, ਗੁੱਪਾ ਸਾਹਿਬ, ਸਤਨਾਮ ਵਾਹਿਗੁਰੂ।
ਕਰਾਉਣਾ ਇਹਨੂੰ, ਠੀਕ ਆ?
ਠੀਕ ਆ।
ਤੂੰ ਵੀ ਯਾਦ ਕਰੇਂਗਾ?
ਮੈਂ ਵੀ ਯਾਦ ਕਰ ਲਿਆ।
ਠੀਕ ਆ, ਇਹਨੂੰ ਵੀ ਯਾਦ ਕਰਾਉਣਾ, ਵੀਰੇ ਨੂੰ ਵੀ। ਹੈ?
ਕਿਹਨੂੰ?
ਵੀਰੇ ਨੂੰ ਵੀ ਯਾਦ ਕਰਾਵਾਂਗੇ।
ਹਾਂ।
ਕਿੰਨੇ ਗੁਰੂ ਨੇ?
ਪੰਜ।
ਸਾਹਿਬਜ਼ਾਦੇ ਕਿੰਨੇ ਨੇ?
ਪੰਜ।
ਹੈ?
ਪੰਜ।
ਠੀਕ ਹੈ। ਤੇ ਇੱਥੇ ਮਾਛੀਵਾੜਾ ਸਾਹਿਬ ਦੀ ਧਰਤੀ ਤੇ ਕੀ ਹੋਇਆ ਸੀ?
ਅੰਨਾ ਨਹੀਂ ਪਤਾ, ਇਹਨੂੰ ਪਤਾ ਹੋਣਾ ਜੀ।
ਪਿਆਰੇ ਤੇ ਸਾਹਿਬਜ਼ਾਦੇ?
ਸਾਹਿਬਜ਼ਾਦੇ ਪੰਜੇ ਤੇ ਜੀ।
ਹੈ?
ਨਾਮ ਪਤਾ ਹੈ?
ਹਾਂਜੀ, ਤੂੰ ਯਾਰ ਦਸਤਾਰ ਬੰਨ ਕੇ ਲੁਕੀ ਜਾਂਦੇ ਹੋ। ਹੈਂ? ਸਾਹਿਬਜ਼ਾਦੇ ਕਿੰਨੇ ਨੇ? ਹੈ? ਸਾਹਿਬਜ਼ਾਦੇ ਨਹੀਂ ਪਤਾ? आज क्या करने आए हो यहाँ पे? सभा च क्या हुआ था, पता है?
हाँ, गुरु गोबिंद ਸਿੰਘ जी के शहीद हुए थे बच्चे।
हाँ। ਲੜ ਕਿਉਂ ਰਹੇ ਹੋ?
ਅਸੀਂ ਕਿੱਥੇ
ਹੈਂ? ਲੜਦਾ ਕਿਉਂ ਆ?
ਉਹ ਵੀਰੇ ਮਜ਼ਾਕ ਕਰ।
ਆ ਕੀ ਹੋ ਗਿਆ ਕੰਨ 'ਚ?
ਕੁਛ ਨਹੀਂ, ਕੰਨ ਬਣਵਾਇਆ ਹੋਇਆ।
ਠੀਕ ਆ। ਕੀ ਹੋਇਆ ਸੀ ਇਹਨਾਂ ਦਿਨਾਂ 'ਚ?
ਇਹ ਨਹੀਂ ਪਤਾ, ਇਹਨੂੰ ਪਤਾ ਹੀ।
ਚੁੰਨੀ ਵਾਲਾ ਗੀਤ ਕਿਹਦਾ? ਚੁੰਨੀਆਂ ਰੰਗਾਉਣੇ ਵਾਲਾ, ਚੁੰਨੀਆਂ ਰੰਗਾ।
ਕਰਨ ਔਜਲੇ ਦਾ।
ਉਹ ਪਤਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਸੰਗਤ ਜੀ, ਇਸ ਸਮੇਂ ਅਸੀਂ ਪਹੁੰਚੇ ਹਾਂ ਸ੍ਰੀ ਮਾਛੀਵਾੜਾ ਸਾਹਿਬ ਵਿਖੇ। ਜਿਵੇਂ ਕਿ ਅੱਜ ਜੋ ਸ਼ਹੀਦੀ ਸਭਾ ਚੱਲ ਰਹੀ ਹੈ, ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਮਾਛੀਵਾੜਾ ਸਾਹਿਬ ਵਿਖੇ ਦੂਜਾ ਦਿਨ ਹੈ ਅਤੇ ਇਸ ਮੌਕੇ ਤੇ ਸੰਗਤ ਦੂਰੋਂ ਦੂਰੋਂ ਆਈ ਹੈ। ਤੇ ਜਿਵੇਂ ਕਿ ਆਪਾਂ ਪਹਿਲਾਂ ਵੀ ਤੁਹਾਡੇ ਸਾਹਮਣੇ ਉਪਰਾਲੇ ਲੈ ਕੇ ਆਉਂਦੇ ਹਾਂ, ਨੌਜਵਾਨਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਪੁੱਛਦੇ ਹਾਂ ਕਿ ਜੋ ਸਿੱਖ ਇਤਿਹਾਸ ਬਾਰੇ, ਸ਼ਹੀਦੀ ਇਤਿਹਾਸ ਬਾਰੇ ਕੀ ਜਾਣਦੇ ਨੇ। ਸੋ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਇੱਥੇ ਜੋ ਇੱਥੇ ਲੋਕ ਆਏ ਨੇ, ਕੀ ਉਹਨਾਂ ਨੂੰ ਸਿੱਖ ਇਤਿਹਾਸ ਬਾਰੇ ਪਤਾ ਹੈ ਜਾਂ ਫਿਰ ਇੱਕ ਸਿਰਫ ਉਹਨਾਂ ਲਈ ਮੇਲਾ ਹੀ ਬਣ ਕੇ ਰਹਿ ਗਿਆ ਇਹ ਜੋ ਸ਼ਹੀਦੀ ਸਭਾ ਹੁੰਦੀ ਹੈ। ਉਹ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆ?
ਸੁਖਵਿੰਦਰ ਸਿੰਘ।
ਤੁਹਾਡਾ ਕੀ ਨਾਮ ਆ?
ਹਰਪ੍ਰੀਤ ਸਿੰਘ ਜੀ।
ਤੁਹਾਡਾ?
ਮਨਦੀਪ ਸਿੰਘ।
ਕਿੱਥੋਂ ਆਏ ਹੋ?
ਹਜ਼ਾਦਪੁਰੇ ਤੋਂ।
ਠੀਕ ਆ, ਤੇ ਕੀ ਹੋਇਆ ਅੱਜ, ਕੀ ਆ ਉਰੇ?
ਇਹ ਤਾਂ ਸਾਨੂੰ ਵੀ ਨਹੀਂ ਪਤਾ ਜੀ।
ਹੈਂ ਜੀ?
ਸਭਾ ਜੀ।
ਠੀਕ ਹੈ।
ਹਾਂਜੀ।
ਕੀ ਅੱਜ?
ਗੁਰੂ ਗੋਬਿੰਦ ਸਿੰਘ ਦੇ ਸ਼ਹੀਦੀ ਦਿਹਾੜੇ।
ਹੈਂ?
ਸ਼ਹੀਦੀ ਦਿਹਾੜੇ।
ਕਿਹਦੇ?
ਗੁਰੂ ਗੋਬਿੰਦ ਸਿੰਘ ਜੀ ਤੇ ਉਹਨਾਂ।
ਗੁਰੂ ਗੋਬਿੰਦ ਸਿੰਘ ਜੀ ਦੇ?
ਹਾਂਜੀ।
ਗੁਰੂ ਗੋਬਿੰਦ ਸਿੰਘ ਜੀ ਸ਼ਹੀਦ ਹੋਏ ਸੀ?
ਹਾਂਜੀ।
ਤੁਸੀਂ ਦਮਾਲਾ ਬੰਨਿਆ ਵਾ ਸਿਰ ਤੇ, ਤੁਹਾਨੂੰ ਇਹ ਨਹੀਂ ਪਤਾ ਵੀ ਗੁਰੂ ਗੋਬਿੰਦ ਸਿੰਘ ਜੀ ਸ਼ਹੀਦ ਹੋਏ ਸੀ?
ਅਸੀਂ ਬੰਦੀ ਜੋੜ ਮੇਲੇ ਤੇ ਆਏ ਜੀ।
ਹੈਂ?
ਮੇਲੇ ਤੇ ਆਏ ਹਾਂ ਅਸੀਂ। ਹਾਂਜੀ, ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਤੇ ਸਾਰੇ ਇਕੱਠੇ ਆਏ ਹਾਂ।
ਮੇਲੇ ਤੇ ਆਏ ਹੋ? ਵੀਰੇ ਫਿਰ ਮੇਲਾ ਨਹੀਂ ਨਾ ਹੈਗਾ, ਮੇਲਾ ਕੀ ਹੁੰਦਾ?
ਸ਼ਹੀਦੀ ਜੋੜ, ਸ਼ਹੀਦੀ ਜੋੜ, ਸ਼ਹੀਦੀ ਜੋੜ ਮੇਲੇ ਤੇ ਆਏ ਵੀਰੇ।
ਮੇਲਾ ਤਾਂ ਖੁਸ਼ੀ ਦਾ ਹੁੰਦਾ। ਸ਼ਹੀਦੀ ਸਭਾ, ਸ਼ਹੀਦੀ ਦਿਹਾੜੇ ਕਹਿ ਸਕਦੇ ਹੋ ਤੁਸੀਂ, ਮੇਲਾ ਨਹੀਂ ਕਹਿੰਦੇ, ਮੇਲ ਕਹਿੰਦੇ ਨੇ।
ਹਾਂਜੀ, ਉਹੀ ਵੀਰੇ। ਹਾਂਜੀ।
ਸ਼ਹੀਦੀ ਜੋੜ ਮੇਲ ਕਹਿੰਦੇ ਨੇ, ਮੇਲਾ ਨਹੀਂ ਕਹਿੰਦੇ।
ਹਾਂਜੀ।
ਮੇਲਾ ਤੇ ਮੇਲ 'ਚ ਬਹੁਤ ਫਰਕ ਆ। ਮੇਲ ਦਾ ਮਤਲਬ ਹੁੰਦਾ ਇਕੱਠ ਹੋਣਾ, ਇੱਕ ਥਾਂ ਤੇ ਇਕੱਠੇ ਹੋਣਾ ਸਿੰਘਾਂ ਨੇ।
ਹਾਂ, ਫਿਰ ਤੁਸੀਂ ਕਰਦੇ ਕੀ ਪਏ ਹੁਣੇ?
ਮੇਲਾ ਹੋਰ ਕਿਤੇ ਗੱਲਬਾਤ ਹੁੰਦੀ ਹੈ।
ਕਰਦੇ ਕੀ ਹੋ ਤੁਸੀਂ ਵੀਰੇ ਜਿਹੜੇ ਆ?
ਅਸੀਂ ਪੁੱਛ ਰਹੇ ਹਾਂ ਵੀ ਜਵਾਨੀ ਕਿੱਧਰ ਨੂੰ ਜਾ ਰਹੀ ਆ, ਵੀ ਸਾਡੇ ਇਤਿਹਾਸ ਬਾਰੇ ਪਤਾ ਵੀ ਆ।
ਹਾਂਜੀ, ਫਿਰ ਅਸੀਂ ਵੀ ਮੱਥਾ ਟੇਕ।
ਜਿਵੇਂ ਹੁਣ ਆਹ ਵੀਰ ਕਹਿੰਦਾ ਮੈਨੂੰ ਪਤਾ ਨਹੀਂ ਕੀ ਹੋਇਆ।
ਹਾਂ, ਉਹ ਤਾਂ ਅਸੀਂ ਮਜ਼ਾਕ ਮਜ਼ੂਕ ਕਰਦੇ ਰਹਿੰਦੇ ਵੀਰੇ।
ਤੁਸੀਂ ਐਡੀ ਪਵਿੱਤਰ ਧਰਤੀ ਦੇ ਨੇੜੇ ਰਹਿੰਦੇ ਹੋ, ਤੁਹਾਨੂੰ ਨਹੀਂ ਜੇ ਪਤਾ ਹੋਊਗਾ। ਹੁਣ ਪਤਾ ਕੀ ਗੱਲ ਹੈ, ਜਿਹੜੀ ਪਹਿਲੀ ਜਨਰੇਸ਼ਨ ਆ, ਤੁਹਾਡੇ ਮਾਤਾ ਪਿਤਾ ਨੇ ਹੋਰ 20 ਸਾਲ ਨੂੰ, 50 ਸਾਲ ਨੂੰ ਉਹਨਾਂ ਨੇ ਬਿਰਧ ਹੋਣਾ, ਠੀਕ ਆ, ਜਹਾਨ ਤੋਂ ਵੀ ਜਾਣਾ। ਆਉਣ ਵਾਲਾ ਸਮਾਂ ਤੁਹਾਡਾ ਗਾ, ਤੁਸੀਂ ਅੱਗੇ ਕੀ ਸਿਖਾਵੋਗੇ?
ਸੁੱਖੀ ਕਿੱਥੇ ਗਿਆ?
ਤੁਹਾਡੇ ਵਿਆਹ ਵੀ ਹੋਣੇ ਨੇ ਅੱਗੇ, ਤੁਹਾਡੇ ਬੱਚੇ ਵੀ ਹੋਣਗੇ, ਉਹਨਾਂ ਨੂੰ ਤਾਂ ਹੀ ਦੱਸੋਗੇ ਜੇ ਤੁਹਾਨੂੰ ਪਤਾ ਹੋਊਗਾ।
ਹਾਂਜੀ, ਪਹਿਲੀ ਗੱਲ ਵੀਰੇ ਕੈਮਰਾ ਬੰਦ ਕਰ ਲੈ, ਐਵੇਂ ਕਿਸੇ ਦੇ ਬੋਲੇ।
ਪੜ੍ਹੋਗੇ ਹੁਣ ਗਾਹਾਂ ਨੂੰ?
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਅੱਛਾ।
ਪੁੱਤ ਕੀ ਨਾਮ ਆ?
ਨਾਮ ਦੱਸੋ।
ਅਜੀਤ।
ਅਜੀਤ ਸਿੰਘ।
ਅਜੀਤ ਸਿੰਘ।
ਹਾਂ, ਪੂਰਾ ਨਾਮ ਬੋਲਣਾ।
ਅਜੀਤ ਸਿੰਘ ਚਾਚੀਵਾਲ।
ਠੀਕ ਆ, ਤੇ ਕਿਹੜੀ ਕਲਾਸ ਚ ਪੜ੍ਹਦੇ ਹੋ?
LKG।
ਠੀਕ ਆ, ਅੱਜ ਕੀ ਕਰਨ ਆਏ ਹੋ ਇੱਥੇ?
ਸਭਾ ਤੇ।
ਹੈਂ?
ਸਭਾ ਤੇ।
ਸਭਾ ਤੇ ਆਏ ਹੋ, ਬਹੁਤ ਵਧੀਆ। ਚੱਲ ਇਹ ਤਾਂ ਵੱਡੇ ਬੱਚਿਆਂ ਨਾਲ ਤਾਂ ਵਧੀਆ, ਵੱਡੇ ਵੱਡੇ ਮੇਲੇ ਹੀ ਕਹੀ ਜਾਂਦੇ ਨੇ। ਠੀਕ ਆ, ਕੀ ਹੋਇਆ ਸੀ ਪੁੱਤ, ਪਤਾ ਹੈ ਤੁਹਾਨੂੰ?
ਕੀ ਹੋਇਆ ਸੀ? ਸਭਾ ਕਾਹਤੇ ਹੁੰਦੀ ਹੈ ਪੁੱਤ, ਦੱਸੋ ਕੀ ਹੋਇਆ ਸੀ? ਦਸ਼ਮੇਸ਼ ਪਿਤਾ ਨੇ ਕੀ ਕਰਿਆ?
ਸਿੱਧੀ ਸ਼ਹੀਦੀ।
ਹੈ ਜੀ?
ਸਿੱਧੀ।
ਸ਼ਹੀਦੀ ਹੋਈ ਸੀ ਸਾਹਿਬਜ਼ਾਦਿਆਂ ਦੀ, ਛੋਟੇ ਤੇ ਵੱਡੇ ਸਾਹਿਬਜ਼ਾਦਿਆਂ ਦੀ।
ਬੋਲੋ ਹਾਂਜੀ। ਹਾਂ, ਬੋਲੋ।
ਹਾਂਜੀ।
ਠੀਕ ਹੈ, ਤੇ ਗੁਰੂ ਸਾਹਿਬ ਕਿੰਨੇ ਨੇ ਆਪਣੇ, ਪਤਾ ਤੁਹਾਨੂੰ ਕਿੰਨੇ ਨੇ?
ਅਰੇ।
ਤਿੰਨ ਗੁਰੂ ਆ ਪੁੱਤ ਆਪਣੇ, 10 ਗੁਰੂ ਸਾਹਿਬ।
10 ਗੁਰੂ ਸਾਹਿਬ ਨੇ।
ਕਿੰਨੇ ਪੁੱਤ ਆਪਣੇ ਗੁਰੂ ਸਾਹਿਬ? 10 ਗੁਰੂ ਸਾਹਿਬ ਆ।
ਠੀਕ, ਤੇ ਸਾਹਿਬਜ਼ਾਦੇ ਕਿੰਨੇ ਸੀ ਪਤਾ? ਕਿੰਨੇ ਸੀ?
ਬਾਬਾ ਅਜੀਤ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਹਾਂ, ਜੁਝਾਰ ਸਿੰਘ ਜੀ। ਵਾਹ ਜੀ ਵਾਹ, ਬਹੁਤ ਵਧੀਆ, ਬਹੁਤ ਵਧੀਆ ਜੀ। ਆ ਲਓ, ਹੋਰ ਪੜ੍ਹਨਾ ਠੀਕ ਆ ਅੱਗੇ ਤੋਂ। ਧੰਨਵਾਦ।
ਹਾਂਜੀ, ਠੀਕ।
ਕੀ ਨਾਮ ਆ ਉਹਦਾ?
ਗੁਰਨੂਰ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਹੋ? ਇੱਕ ਮਿੰਟ, ਇੱਕ ਮਿੰਟ ਰੁਕਿਓ ਜੀ। ਕਿਹੜੀ ਜਗ੍ਹਾ ਤੋਂ ਆਏ ਹੋ?
ਜੀ ਮੈਂ ਬਹਿਲੋਲਪੁਰ ਤੋਂ ਆਇਆ ਜੀ।
ਠੀਕ ਹੈ, ਕੀ ਹੈ ਅੱਜ ਉਰੇ?
ਜੀ ਅੱਜ ਉਰੇ ਸਭਾ ਦੇ ਦਿਨ ਚੱਲ ਰਹੇ ਆ।
ਸ਼ਹੀਦੀ ਦਿਨ ਚੱਲ ਰਹੇ, ਸਭਾ ਦੇ ਦਿਨ।
ਹਾਂਜੀ।
ਹਾਂ, ਸਹੀ ਗੱਲ ਆ। ਤੇ ਇੱਥੇ ਕੀ ਹੋਇਆ ਸੀ ਮਾਛੀਵਾੜਾ ਸਾਹਿਬ ਦੀ ਧਰਤੀ ਤੇ?
ਇਹ ਮਾਛੀਵਾੜਾ ਸਾਹਿਬ ਦੀ ਧਰਤੀ 'ਤੇ ਜੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਉਰੇ ਜੰਗਲਾਂ ਦੇ ਵਿੱਚ ਸੋਏ ਸੀਗੇ ਰਾਤ ਨੂੰ।
ਹਾਂ, ਆਏ ਸੀਗੇ ਉੱਥੇ ਚਮਕੌਰ ਦੀ ਗੜੀ ਤੋਂ ਬਾਅਦ।
ਹਾਂਜੀ।
ਤੇ ਆਪਣੇ ਗੁਰੂ ਸਾਹਿਬ ਕਿੰਨੇ ਨੇ, ਪਤਾ ਤੁਹਾਨੂੰ?
10 ਜੀ।
ਪਤਾ ਨਾਮ ਉਹਨਾਂ ਦੇ?
ਨਹੀਂ, ਹਾਲੇ ਭੁੱਲਦਾ ਯਾਦ ਕਰ।
ਠੀਕ ਹੈ, ਤੇ ਸਾਹਿਬਜ਼ਾਦੇ ਕਿੰਨੇ ਨੇ ਜੀ?
ਸਾਹਿਬਜ਼ਾਦੇ 4 ਨੇ ਜੀ।
ਉਹਨਾਂ ਦੇ ਨਾਮ ਪਤਾ?
ਨਹੀਂ, ਦੋ ਦੇ ਪਤਾ ਆ।
ਕਿੰਨਾਂ ਦੇ?
ਜੁਝਾਰ ਸਿੰਘ ਜੀ ਅਤੇ ਇੱਕ ਚੇਤੇ ਨਹੀਂ ਆ ਰਿਹਾ।
ਹੈਂ ਜੀ?
ਚੇਤੇ ਨਹੀਂ ਆ ਰਿਹਾ ਜੀ।
ਠੀਕ। ਤੁਸੀਂ ਮਾਤਾ ਜੀ ਨੇ, ਤੁਹਾਡੇ ਮੰਮਾ ਨੇ?
ਹਾਂਜੀ, ਉਹ ਮੈਂ।
ਸਤਿ ਸ਼੍ਰੀ ਅਕਾਲ ਜੀ। ਬੱਚੇ ਨੂੰ ਪਤਾ ਨਹੀਂ ਜੀ ਇਤਿਹਾਸ ਬਾਰੇ ਕੁਛ ਵੀ?
ਹਾਂਜੀ, ਮੈਨੂੰ ਪਤਾ ਹੈ, ਇਹਨਾਂ ਨੂੰ ਨਹੀਂ ਪਤਾ ਹੈਗਾ।
ਇਹ ਕਿਉਂ ਜੀ? ਮੈਂ ਕਾਰਨ ਪੁੱਛਣਾ ਬਸ ਤੁਹਾਡੇ ਤੋਂ।
ਨਹੀਂ, Please please.
ਕੀ ਨਾਮ ਆ ਬੇਟੇ ਤੇਰਾ?
ਨਵਦੀਪ ਕੌਰ।
ਚਾਰ ਸਾਹਿਬਜ਼ਾਦਿਆਂ ਦੇ ਨਾਮ ਪਤਾ?
ਹਾਂਜੀ ਜੀ।
ਕੀ ਕੀ ਨਾਮ ਨੇ?
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਠੀਕ ਹੈ, ਤੇ ਇੱਥੇ ਕੀ ਹੋਇਆ ਸੀਗਾ ਮਾਛੀਵਾੜਾ ਸਾਹਿਬ ਵਿਖੇ?
ਇੱਥੇ ਗੁਰੂ ਗੋਬਿੰਦ ਸਿੰਘ ਜੀ ਆ ਕੇ ਵਿਸ਼ਰਾਮ ਕੀਤਾ ਸੀ।
ਹਾਂ, ਚਮਕੌਰ ਦੀ ਜੰਗ ਤੋਂ ਆਏ ਸੀਗੇ।
ਹਾਂਜੀ।
ਤੇ ਆਪਣੇ ਗੁਰੂ ਸਾਹਿਬਾਨ ਕਿੰਨੇ ਨੇ?
10 ਆ, ਪਰ ਜਿਹੜੇ ਪ੍ਰਗਟ ਗੁਰੂ 11 ਹੋ ਗਏ ਜੀ।
ਹਾਂ, ਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ।
ਗ੍ਰੰਥ ਸਾਹਿਬ ਜੀ।
ਠੀਕ ਹੈ, ਤੇ ਤੁਹਾਨੂੰ ਇਹ ਪਤਾ ਕਿ ਇੱਥੇ ਗੁਰੂ ਸਾਹਿਬ ਨੂੰ ਚੋਲਾ ਭੇਟ ਕੀਤਾ ਸੀ, ਉਹ ਕਿੰਨਾਂ ਨੇ ਦਿੱਤਾ ਸੀ?
ਉਹ ਮੈਨੂੰ ਨਹੀਂ ਪਤਾ।
ਠੀਕ ਹੈ, ਤੇ ਸਾਹਿਬਜ਼ਾਦੇ ਕਿੰਨੇ ਨੇ ਆਪਣੇ?
4।
ਉਹਨਾਂ ਦੇ ਨਾਮ ਪਤਾ?
ਹਾਂਜੀ।
ਹਾਂਜੀ।
ਸ਼੍ਰੀ ਅਜੀਤ ਸਿੰਘ ਜੀ, ਜੁਝਾਰ ਸਿੰਘ ਜੀ, ਜ਼ੋਰਾਵਰ ਸਿੰਘ ਜੀ, ਫਤਿਹ ਸਿੰਘ ਜੀ।
ਹਾਂ, ਬਹੁਤ ਵਧੀਆ, ਬਹੁਤ ਵਧੀਆ। ਤੇ ਤੁਹਾਨੂੰ ਯਾਦ ਆ ਇਹ ਗੱਲ, ਬਹੁਤ ਵਧੀਆ, ਕਾਬਲ ਤਾਰੀਫ ਆ। ਤੇ ਇਹ ਦੱਸੋ ਪੁੱਤ ਵੀ ਵੱਡੇ ਸਾਹਿਬਜ਼ਾਦੇ ਕਿੱਥੇ ਸ਼ਹੀਦ ਹੋਏ ਸੀ, ਛੋਟੇ ਸਾਹਿਬਜ਼ਾਦੇ ਕਿੱਥੇ ਸ਼ਹੀਦ ਹੋਏ ਸੀ?
ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਜੀ ਤੇ ਹਾਂਜੀ, ਜੰਗ ਵਿੱਚ ਸ਼ਹੀਦ ਹੋਏ ਸੀ।
ਕਿਵੇਂ ਹੋਏ ਸੀ? ਕਿਵੇਂ ਹੋਏ ਸੀ? ਹਾਂ,
ਔਰ ਛੋਟੇ ਸਾਹਿਬਜ਼ਾਦੇ ਸਰਹੰਦ ਸ਼ਹੀਦ ਹੋਏ, ਸਰਹੰਦ ਤੇ ਉਹਨਾਂ ਨੂੰ ਦੀਵਾਰ ਵਿੱਚ ਚੁਣਿਆ ਗਿਆ ਸੀ।
ਬਹੁਤ ਵਧੀਆ, ਧੰਨਵਾਦ, thank you, ਬਹੁਤ ਵਧੀਆ। ਨਾ ਲੈ ਲਓ ਪੁੱਤ, ਕੋਈ ਨਹੀਂ, thank you ਜੀ। ਤੁਹਾਡਾ ਬੇਟਾ, ਕੀ ਨਾਮ ਆ ਬੇਟੇ?
ਹਾਂਜੀ।
ਕੀ ਨਾਮ ਆ?
ਅਵਿਜੋਤ ਸਿੰਘ।
ਅਭਿਜੋਤ ਸਿੰਘ। ਕਿਹੜੀ ਕਲਾਸ 'ਚ ਪੜ੍ਹਦੇ ਹੋ?
ਫੋਰਥ।
ਫੋਰਥ 'ਚ। ਕਿਹੜੇ ਸਕੂਲ 'ਚ?
ਰਾਮ ਰਾਏ, ਸ਼੍ਰੀ ਗੁਰੂ ਰਾਮ।
ਠੀਕ ਠੀਕ ਹੈ। ਕਿਵੇਂ ਚੱਲਦੀ ਹੈ ਪੜ੍ਹਾਈ?
ਵਧੀਆ ਚੱਲਦੀ ਹੈ ਜੀ।
ਪੇਪਰ ਹੋ ਗਏ?
ਹਾਂਜੀ।
ਪੇਪਰ ਹੋ ਗਏ?
ਹਾਂਜੀ।
ਠੀਕ ਆ, ਕਿਵੇਂ ਹੋਏ?
ਵਧੀਆ ਹੋਏ।
ਕਿੰਨੇ ਨੰਬਰ ਆ ਗਏ?
ਹਜੇ ਰਿਜ਼ਲਟ ਆਉਣਾ।
ਅੱਛਾ, ਰਿਜ਼ਲਟ ਆਉਣਾ ਹਜੇ, ਠੀਕ ਹੈ।
ਹਾਂਜੀ।
ਤੇ ਅੱਜ ਕਿੱਥੇ ਆਏ ਹੋ?
ਅੱਜ ਮਾਛੀਵਾੜੇ।
ਠੀਕ ਹੈ, ਕੀ ਹੋਇਆ ਸੀ ਅੱਜ, ਕਿਉਂ ਇਕੱਠ ਹੈ ਇੱਥੇ, ਪਤਾ ਕਿਉਂ ਮੱਥਾ ਟੇਕਣ ਆਏ ਹੋ?
ਹਾਂਜੀ। ਹਾਂਜੀ।
ਕਿਹੜੇ ਦਿਨ ਚੱਲ ਰਹੇ ਨੇ ਹੁਣ?
ਸ਼ਹੀਦੀਆਂ ਦੇ ਦਿਨ ਚੱਲਦੇ।
ਹਾਂ, ਸ਼ਹੀਦੀ ਦਿਹਾੜੇ ਚੱਲ ਰਹੇ ਨੇ।
ਹਾਂਜੀ ਹਾਂਜੀ
ਤੇ ਗੁਰੂ ਸਾਹਿਬ ਕਿੰਨੇ ਨੇ ਆਪਣੇ ਪਤਾ?
ਹਾਂਜੀ।
ਗੁਰੂ ਸਾਹਿਬ ਕਿੰਨੇ ਨੇ?
4।
ਸਿੱਖਾਂ ਦੇ ਗੁਰੂ ਕਿੰਨੇ ਨੇ?
ਅੱਛਾ, 10।
10।
ਹਾਂਜੀ।
ਸਾਹਿਬਜ਼ਾਦੇ ਕਿੰਨੇ ਨੇ?
4।
ਉਹਨਾਂ ਦੇ ਪਤਾ ਸਾਹਿਬਜ਼ਾਦਿਆਂ ਦੇ ਨਾਮ ਦੱਸੋਗੇ?
ਹਾਂਜੀ। ਸ਼੍ਰੀ ਗੁਰੂ ਜ਼ੋਰਾਵਰ ਸਿੰਘ ਜੀ, ਸ਼੍ਰੀ ਗੁਰੂ ਫਤਿਹ ਸਿੰਘ ਜੀ।
ਸਾਹਿਬਜ਼ਾਦਾ
ਹਾਂਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ, ਹੋਰ ਸ਼੍ਰੀ ਗੁਰੂ ਫਤਿਹ ਜ਼ੋਰਾਵਰ ਸਿੰਘ, ਫਤਿਹ ਸਿੰਘ ਜੀ,
ਸਾਹਿਬਜ਼ਾਦਾ ਅਜੀਤ ਸਿੰਘ ਜੀ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਠੀਕ ਹੈ।
ਜ਼ੋਰਾਵਰ ਸਿੰਘ ਜੀ।
ਤੇ ਗੁਰੂ ਸਾਹਿਬ ਦੇ ਨਾਮ ਪਤਾ ਤੁਹਾਨੂੰ?
ਹਾਂਜੀ।
ਉਹ ਦੱਸੋ।
ਗੁਰੂ ਨਾਨਕ ਦੇਵ ਜੀ, ਠੀਕ ਆ, ਗੁਰੂ ਹਰਗੋਬਿੰਦ ਸਿੰਘ ਜੀ,
ਹੈ ਜੀ? ਗੁਰੂ ਅੰਗਦ ਦੇਵ ਜੀ, ਅੰਗਦ ਦੇਵ ਜੀ।
ਗੁਰੂ ਅੰਗਦ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ।
ਦੋ
ਹਾਂਜੀ,
ਜਾਂਦੇ ਹਨ। ਹਾਂ, ਕਾਰ ਕਿਦੇ
ਪੂਰੀ ਤਰ੍ਹਾਂ ਯਾਦ ਨਹੀਂ ਹੈ ਨਾ, ਯਾਦ ਕਰਨੇ ਨੇ ਤੇ ਇਹ ਤਾਂ ਜ਼ਰੂਰੀ ਆ, ਠੀਕ ਆ।
ਹਾਂਜੀ। ਠੀਕ ਆ ਜੀ।
ਤੇ ਇੱਥੇ ਕੀ ਹੋਇਆ ਸੀ ਮਾਛੀਵਾੜਾ ਸਾਹਿਬ ਵਿਖੇ ਪਤਾ ਤੁਹਾਨੂੰ? ਗੁਰਦੁਆਰਾ ਸਾਹਿਬ ਕਿਉਂ ਬਣਿਆ ਇੱਥੇ, ਕੀ ਹੋਇਆ ਸੀ?
ਨਾ ਜੀ।
ਬਰੋ ਬਸਾਵਾ।
ਕੀ ਆ?
ਹਾਂ
ਸੁਣਾਓ ਪਾਠ ਸੁਣਾ।
ਹਾਂ, ਗੁੱਪਾ ਸਾ ਸਤਨਾ ਵਾਹਿਗੁਰੂ। ਇਹ ਗੁੱਪਾ ਸਾ ਸਤਨਾ ਵਾਹਿਗੁਰੂ। ਇਹ ਕੀ ਹੁੰਦਾ?
ਕਾਰਟੂਨ ਕਿਹੜੇ ਪਸੰਦ ਨੇ ਤੈਨੂੰ?
ਹਾਂ,
ਕਾਰਟੂਨ ਕਿਹੜੇ ਪਸੰਦ ਨੇ?
ਇਹ ਕਾਰਟੂਨ ਸੰਦ। ਇਹ ਨਹੀਂ, ਸੰਦ ਨਹੀਂ ਹੈਗਾ।
ਪਸੰਦ ਨੇ? ਨਹੀਂ ਪਸੰਦ ਹੈਗੇ, ਵਧੀਆ ਗੱਲ ਹੈ। ਤੇ ਪੁੱਤ ਯਾਦ ਕਰਨਾ, ਠੀਕ ਆ? ਅੱਗੇ ਤੋਂ ਜਿਹੜੀ ਚੀਜ਼ ਨਹੀਂ ਯਾਦ ਹੈਗੀ ਯਾਦ ਕਰਾਉਣਾ ਇਹਨੂੰ, ਠੀਕ ਆ?
ਠੀਕ ਆ।
ਠੀਕ ਆ,
ਤੂੰ ਵੀ ਯਾਦ ਕਰੇਂਗਾ?
ਮੈਂ ਵੀ ਤਿਆਰ ਕਰ ਲਿਆ।
ਠੀਕ ਆ, ਇਹਨੂੰ ਵੀ ਯਾਦ ਕਰਾਉਣਾ, ਵੀਰੇ ਨੂੰ ਵੀ। ਹੈਂ, ਵੀਰੇ ਨੂੰ ਵੀ ਯਾਦ ਕਰਾਵਾਂਗੇ।
ਕਿਨੂੰ? ਹਾਂ, ਮਿਲੇ ਨੂੰ ਵੀ।
ਸਤਿ ਸ੍ਰੀ ਅਕਾਲ ਜੀ। ਕੀ ਨਾਮ ਆ ਪੁੱਤ? ਕੀ ਨਾਮ ਆ?
ਨਵਪ੍ਰੀਤ ਕੌਰ।
ਹੈ ਜੀ?
ਨਵਪ੍ਰੀਤ ਕੌਰ।
ਨਵਪ੍ਰੀਤ। ਇੱਧਰ ਨੂੰ ਆ ਜਾਓ, ਛਿੱਟੇ ਨਾ ਬਾਜੋ। ਕੀ ਨਾਮ ਆ?
ਨਵਪ੍ਰੀਤ ਕੌਰ।
ਠੀਕ ਆ। ਕਿਹੜੀ ਕਲਾਸ ਚ ਪੜ੍ਹਦੇ ਹੋ? ਇੱਕ ਮਿੰਟ ਰੁਕੋ ਜੀ।
First.
ਕਿਹੜੀ ਕਲਾਸ ਚ ਪੜ੍ਹਦੇ ਹੋ?
First year.
ਕਿਹੜੇ ਸਕੂਲ ਚ?
Sacred Heart.
Sacred heart ਚ। ਪੇਪਰ ਹੋ ਗਏ?
ਨਹੀਂ,
ਹੋਏ ਨਹੀਂ। ਤਿਆਰੀ ਆ ਪੇਪਰਾਂ ਦੀ?
ਫਸਟ ਤੇ ਸੈਕਿੰਡ ਟਰਮ ਦੇ ਹੋ ਗਏ।
ਠੀਕ ਆ। ਉਹ ਤਿਆਰੀ ਆ ਪੇਪਰਾਂ ਦੀ? ਆਉਂਦਾ ਸਾਰਾ ਕੁਝ? ਪੜ੍ਹਦੇ ਹੁੰਦੇ ਹੋ? ਠੀਕ। ਤੇ ਅੱਜ ਕਿੱਥੇ ਆਏ ਹੋ?
ਗੁਰਦੁਆਰਾ ਸਾਹਿਬ।
ਹੈਂ ਜੀ?
ਗੁਰਦੁਆਰਾ ਸਾਹਿਬ
ਕੀ ਕਰਨ ਆਏ ਹੋ?
ਮੱਥਾ ਟੇਕਣ।
ਮੱਥਾ ਟੇਕਣ ਆਏ ਹੋ। ਕਿਉਂ ਟੇਕਣ ਆਏ ਹੋ? ਕਿਹੜੇ ਦਿਨ ਚੱਲਦੇ ਨੇ ਪਤਾ ਤੁਹਾਨੂੰ?
ਨਹੀਂ।
ਨਹੀਂ ਪਤਾ? ਦੱਸਿਆ ਨਹੀਂ ਮੰਮਾ ਨੇ?
ਨਹੀਂ।
ਦੱਸਿਆ ਨਹੀਂ ਤੁਸੀਂ? ਹੈਂ ਜੀ? ਤੁਸੀਂ ਦੱਸਿਆ ਨਹੀਂ ਬੱਚੇ ਨੂੰ ਕਿਹੜੇ ਦਿਨ ਚੱਲਦੇ ਨੇ? ਬੱਚੇ ਨੂੰ ਦੱਸਿਆ ਨਹੀਂ ਕਿਹੜੇ ਦਿਨ ਚੱਲਦੇ ਨੇ? ਇਹ ਕਹਿੰਦੇ ਮੈਨੂੰ ਪਤਾ ਨਹੀਂ ਕਿਹੜੇ ਦਿਨ ਚੱਲਦੇ ਨੇ। ਆਪਣੇ ਗੁਰੂ ਕਿੰਨੇ ਨੇ?
ਹਾਂ,
ਹੈ ਜੀ?
ਪੰਜ।
ਹੈ, ਕਿੰਨੇ ਗੁਰੂ ਨੇ?
ਪੰਜ।
5, 10 ਨੇ ਪੁੱਤ। ਠੀਕ ਹੈ। ਸਾਹਿਬਜ਼ਾਦੇ ਕਿੰਨੇ ਨੇ?
ਪੰਜ।
ਹੈ?
ਪੰਜ। ਨਹੀਂ, ਚਾਰ, ਚਾਰ।
ਸਾਹਿਬਜ਼ਾਦੇ 4 ਨੇ। ਹਾਂ, ਠੀਕ ਹੈ। ਪਤਾ ਸਾਹਿਬਜ਼ਾਦਿਆਂ ਦੇ ਨਾਮ?
ਨਹੀਂ।
ਯਾਦ ਕਰਨੇ ਨੇ ਇਹ ਵੀ, ਠੀਕ ਆ। ਸਤਿ ਸ੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਅਰਮਾਨ ਸਿੰਘ।
ਹੈ ਜੀ?
ਅਰਮਾਨ ਸਿੰਘ।
ਤੁਹਾਡਾ?
ਇਸ਼ਮੀਤ ਕੌਰ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
7th।
ਤੁਸੀਂ?
ਫੋਰਥ।
ਠੀਕ ਆ। ਅੱਜ ਕਿੱਥੇ ਮੱਥਾ ਟੇਕਣ ਆਏ ਹੋ?
ਹਾਂਜੀ।
ਕੀ ਹੋਇਆ ਸੀ ਅੱਜ, ਕਿਹੜੇ ਦਿਨ ਚੱਲਦੇ ਨੇ ਹੁਣ?
ਇਹ ਸ਼ਹੀਦਾਂ ਦੇ ਦਿਨ ਚੱਲਦੇ ਆ।
ਹਾਂ, ਤੇ ਮਾਛੀਵਾੜਾ ਸਾਹਿਬ ਗੁਰਦੁਆਰਾ ਸਾਹਿਬ 'ਚ ਕੀ ਹੋਇਆ ਸੀਗਾ?
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਆਏ ਸੀਗੇ ਉਰੇ। ਹਾਂਜੀ।
ਹਾਂ, ਕਿੱਥੋਂ ਆਏ ਸੀਗੇ?
ਸਰਹੰਦ ਤੋਂ।
ਹੈ ਜੀ?
ਸਰਹੰਦ।
ਚਮਕੌਰ ਸਾਹਿਬ, ਚਮਕੌਰ ਸਾਹਿਬ।
ਚਮਕੌਰ ਸਾਹਿਬ ਤੋਂ। ਤੇ ਆਪਣੇ ਗੁਰੂ ਸਾਹਿਬ ਕਿੰਨੇ ਨੇ?
10।
ਪਤਾ ਨਾਮ ਉਹਨਾਂ ਦੇ? ਸੁਣਾਓ।
ਗੁਰੂ ਨਾਨਕ ਦੇਵ ਜੀ, ਗੁਰੂ ਨਾਨਕ ਦੇਵ ਜੀ, ਗੁਰੂ ਸ਼ਰਨ ਦੇਵ ਜੀ, ਗੁਰੂ ਰਾਮਦਾਸ ਜੀ,
ਹੈ ਜੀ? ਹੈ ਜੀ? ਗੁਰੂ ਅੰਗਦ ਦੇਵ ਜੀ ਦੂਜੇ।
ਗੁਰੂ ਅੰਗਦ ਦੇਵ ਜੀ, ਗੁਰੂ
ਹਾਂਜੀ,
ਸੀਕੁਐਂਸ ਵਾਈਜ਼ ਨਹੀਂ ਆਉਂਦੇ ਵੀਰ ਜੀ।
ਤੁਸੀਂ ਦੱਸ ਦਿਓ।
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ,
ਮੈਨੂੰ ਸੁਣ ਨਹੀਂ ਰਿਹਾ, ਸ਼ੋਰ ਪੈ ਰਿਹਾ ਨਾ, ਤੁਸੀਂ ਆਪੇ ਧਿਆਨ ਨਾਲ ਦੱਸੋ ਵੀ ਕੀ ਕੀ।
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ।
ਮਤਲਬ ਵੈਸੇ ਗੁਰਗੱਦੀ ਦਾ ਲਾਈਨ ਵਾਈਜ਼ ਨਹੀਂ ਆਉਂਦੇ ਤੁਹਾਨੂੰ?
ਹਾਂਜੀ, ਲਾਈਨ ਵਾਈਜ਼ ਨਹੀਂ।
ਠੀਕ। ਤੇ ਸਾਹਿਬਜ਼ਾਦੇ ਕਿੰਨੇ ਨੇ?
ਚਾਰ ਸਾਹਿਬਜ਼ਾਦੇ।
ਉਹਨਾਂ ਦੇ ਨਾਮ ਪਤਾ?
ਹਾਂਜੀ।
ਹਾਂਜੀ।
ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਉਹ ਅਜੀਤ ਸਿੰਘ ਜੀ।
ਵੱਡੇ ਸਾਹਿਬਜ਼ਾਦੇ ਕਿਹੜੇ ਸੀ?
ਜ਼ੋਰਾਵਰ ਸਿੰਘ ਜੀ ਤੇ ਅਜੀਤ ਸਿੰਘ ਜੀ।
ਅਜੀਤ ਸਿੰਘ ਜੀ ਤੇ ਜੁਝਾਰ ਸਿੰਘ ਜੀ। ਠੀਕ ਹੈ। ਤੇ ਪਿਆਰੇ ਕਿੰਨੇ ਹੋਏ ਨੇ ਆਪਣੇ?
ਪੰਜ ਪਿਆਰੇ।
ਉਹਨਾਂ ਦੇ ਨਾਮ ਪਤਾ?
ਪਿਆਰੇ ਨਹੀਂ ਜੀ, ਭੁੱਲ ਗਏ।
ਪਤਾ ਨਹੀਂ। ਪੜ੍ਹਨੇ ਆ ਪੁੱਤ, ਤੁਸੀਂ ਤਾਂ ਇੰਨਾ ਸੋਹਣਾ ਦਮਾਲਾ ਬੰਨਿਆ ਹੋਇਆ ਤੁਸੀਂ, ਹਨਾ?
ਹਾਂਜੀ ਹਾਂਜੀ।
ਤੁਸੀਂ ਇੰਨੀ ਸੋਹਣੀ ਦਸਤਾਰ ਬੰਨੀ ਹੋਈ ਆ।
ਅੱਜ ਚਰਨ ਗ੍ਰੰਥ ਸਾਹਿਬ ਗੁਰਦੁਆਰੇ ਆਏ ਸੀ, ਉੱਥੇ ਅਸੀਂ ਕੀਰਤਨ ਕਰਕੇ ਗਏ ਹਾਂ ਜੀ।
ਅੱਛਾ ਅੱਛਾ, ਠੀਕ ਹੈ। ਇਹ ਵੀ ਪੜ੍ਹਨਾ ਇਤਿਹਾਸ ਵੀ ਜ਼ਰੂਰ, ਠੀਕ ਹੈ।
ਖਾਲਸਾ ਪਬਲਿਕ ਸੀਨੀਅਰ ਸੈਕੰਡਰੀ ਸਕੂਲ। ਹਾਂਜੀ, ਠੀਕ, Thank.
ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਗੜੀ ਛਾਣੀ ਦੀ।
ਠੀਕ ਹੈ। ਕੀ ਅੱਜ
ਹਾਂਜੀ, ਸਾਡੇ ਗੁਰੂ ਸਾਹਿਬਾਨਾਂ ਦੇ ਸ਼ਹੀਦੀ ਜੋੜ ਮੇਲਾ।
ਸ਼ਹੀਦੀ ਜੋੜ ਮੇਲਾ? ਸ਼ਹੀਦੀ ਜੋੜ ਮੇਲਾ, ਜੋੜ ਮੇਲ ਆ, ਮੇਲਾ ਨਹੀਂ ਕਹਿੰਦਾ, ਮੇਲ ਆ, ਸ਼ਹੀਦੀ ਜੋੜ ਮੇਲਾ।
ਮੇਲ, ਹਾਂਜੀ, ਸ਼ਹੀਦੀ ਜੋੜ ਮੇਲਾ।
ਤੇ ਆਪਣੇ ਪਿਆਰੇ ਕਿੰਨੇ ਨੇ ਪਤਾ?
ਪੰਜ ਪਿਆਰੇ।
ਪੰਜ ਪਿਆਰੇ ਨੇ।
ਠੀਕ ਹੈ, ਉਹਨਾਂ ਦੇ ਨਾਮ ਪਤਾ?
ਹਾਂਜੀ।
ਦੱਸਿਓ।
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਬਹੁਤ ਵਧੀਆ। ਤੇ ਆਪਣੇ ਸਾਹਿਬਜ਼ਾਦੇ ਕਿੰਨੇ ਨੇ ਜੀ?
ਸਾਹਿਬਜ਼ਾਦੇ ਚਾਰ ਨੇ।
ਛੋਟੇ ਸਾਹਿਬਜ਼ਾਦਿਆਂ ਦੇ ਨਾਮ ਦੱਸਿਓ।
ਜੁਝਾਰ ਸਿੰਘ ਜੀ।
ਜੁਝਾਰ ਸਿੰਘ ਜੀ ਵੱਡੇ ਨੇ।
ਜੁਝਾਰ ਜ਼ੋਰਾਵਰ ਸਿੰਘ ਜੀ।
ਹਾਂਜੀ, ਹੋਰ ਦੋ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਜਿਹੜੇ ਨੀਹਾਂ 'ਚ ਚਿਣਿਆ ਗਿਆ ਸੀ ਜਿਨ੍ਹਾਂ ਨੂੰ। ਕੋਈ ਨਹੀਂ, ਘਬਰਾਓ ਨਾ, ਇਹ ਲਾਈਵ ਨਹੀਂ ਚੱਲਦਾ ਹੈਗਾ।
ਸਾਹਿਬਜ਼ਾਦਾ ਫਤਿਹ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਜ਼ੋਰਾਵਰ ਸਿੰਘ ਜੀ।
ਹਾਂ, ਜੋਰਾਵਰ ਸਿੰਘ ਜੀ, ਠੀਕ ਹੈ। ਕਿਹੜੀ ਕਲਾਸ 'ਚ ਪੜ੍ਹਦੇ ਹੋ?
12th।
12th। ਇਹ ਵੀ ਇਤਿਹਾਸ ਵੀ ਪੜ੍ਹਨਾ ਹੈਗਾ ਵੈਸੇ ਤਾਂ, ਪਰ ਮੈਨੂੰ ਲੱਗਦਾ ਤੁਸੀਂ ਥੋੜ੍ਹਾ ਘਬਰਾਏ ਹੋਏ ਹੋ ਤਾਂ ਕਰਕੇ ਆਉਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਤੇ ਕੋਈ ਗੱਲ ਨਹੀਂ, ਅੱਗੇ ਤੋਂ ਹੋਰ ਤਿਆਰੀ ਕਰੋ, ਜ਼ਰੂਰ ਪੜ੍ਹਨਾ ਇਤਿਹਾਸ ਵੀ ਹੈ ਨਾ।
ਹਾਂਜੀ ਹਾਂਜੀ। ਨਹੀਂ, ਮੈਨੂੰ ਆਉਂਦੇ ਤਾਂ ਹੈਗੇ ਆ, ਆਉਂਦੇ ਨਾਮ ਪਤਾ ਮੈਨੂੰ ਅਤੇ ਮੈਂ ਥੋੜ੍ਹਾ ਜਿਹਾ।
ਹੈਂ ਜੀ? ਆਹ ਮੈਂ ਦੇਖ ਲਿਆ, ਨਰਵਸ ਲੱਗਦੇ ਹੋ ਥੋੜ੍ਹੇ ਜਿਹੇ, ਕੋਈ ਗੱਲ ਨਹੀਂ।
ਹਾਂਜੀ, ਨਰਵਸ ਹੋ ਗਿਆ ਸੀ।
ਕੀ ਨਾਮ ਹੈ ਜੀ? ਆ ਰੁਕੋ ਤਾਂ ਸਹੀ ਇੱਕ ਮਿੰਟ।
ਯਾਰ।
ਕੀ ਨਾਮ ਆ?
ਰਜਤ ਆ ਬਾਈ ਮੇਰਾ ਨਾਮ, ਰਜਤ, ਰਜਤ।
ਹੈਂ? ਰਜਤ, ਠੀਕ ਹੈ। ਕਿੱਥੋਂ ਆਏ ਹੋ?
ਬਾਈ ਆਪਣਾ ਪਿੰਡ ਆ ਬੇਲੇ ਤੋਂ, ਬੇਲੇ ਤੋਂ।
ਠੀਕ ਹੈ। ਕੀ ਅੱਜ ਕਿਹੜੇ ਦਿਨ ਚੱਲਦੇ ਨੇ ਜੀ ਹੁਣ?
ਸ਼ਹੀਦੀ ਦੇ ਜੀ।
ਠੀਕ ਹੈ, ਤੇ ਇੱਥੇ ਮਾਛੀਵਾੜਾ ਸਾਹਿਬ ਦੀ ਧਰਤੀ ਤੇ ਕੀ ਹੋਇਆ ਸੀ?
ਅੰਨਾ ਨਹੀਂ ਪਤਾ, ਇਹਨੂੰ ਪਤਾ ਹੋਣਾ ਜੀ।
ਪਿਆਰੇ ਕਿੰਨੇ ਨੇ ਪਤਾ?
ਪੰਜ ਪਿਆਰੇ।
ਨਾਮ ਪਤਾ ਉਹਨਾਂ ਦੇ?
ਨਾਮ ਨਹੀਂ ਪਤਾ ਜੀ।
ਤੇ ਸਾਹਿਬਜ਼ਾਦੇ?
ਸਾਹਿਬਜ਼ਾਦੇ ਪੰਜੇ ਦੇ ਜੀ।
ਹੈਂ ਜੀ?
ਚਾਰ, ਚਾਰ ਸਾਹਿਬਜ਼ਾਦੇ ਦੇ ਜੀ।
ਕੀ ਨਾਮ ਆ ਉਹਨਾਂ ਦਾ ਪਤਾ ਜੀ?
ਨਾਮ ਦਾਦੇ, ਕਿਆ ਨਾਮ ਦਾ ਉਹਦਾ? ਨਾਮ ਪਤਾ ਹੈ?
ਹੈਂ ਜੀ? ਤੂੰ ਯਾਰ ਦਸਤਾਰ ਬੰਨ ਕੇ ਲੁਕੀ ਜਾਂਦੇ ਹੋ। ਹੈਂ? ਤੈਨੂੰ ਪਤਾ ਕੀ ਨਾਮ ਆ? ਉਰੇ ਆ, ਤੈਨੂੰ ਤਾਂ ਪੁੱਛਣਾ ਹੁਣ। ਕੀ ਨਾਮ ਆ?
ਅਰਮਾਨ।
ਕਿਹੜਾ ਪਿੰਡ ਆ? ਅਰਮਾਨ ਆ? ਇਕੱਲਾ ਹੀ ਅਰਮਾਨ?
ਸ਼ੇਰੀਆਂ। ਅਰਮਾਨਵੀਰ ਸਿੰਘ ਦਿਓਲ।
ਹਾਂ, ਬਸ ਪੂਰਾ ਨਾਮ ਦੱਸੀਦਾ, ਇੰਨਾ ਸੋਹਣਾ ਨਾਮ ਆ ਤੇਰਾ। ਕਿਹੜਾ ਪਿੰਡ ਆ?
ਸ਼ੇਰੀਆਂ ਲੋਹਾਰੀਆਂ।
ਅੱਛਾ ਜੀ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ 6th 'ਚ।
6th। ਕਿਹੜੇ ਸਕੂਲ 'ਚ?
Sacred Heart Convent Senior Secondary School.
ਠੀਕ ਹੈ, ਤੇ ਕਿਹੜੇ ਦਿਨ ਚੱਲ ਰਹੇ ਨੇ ਹੁਣ ਆਪਣੇ?
ਸ਼ਹੀਦੀ ਦਿਹਾੜੇ।
ਠੀਕ ਹੈ, ਇੱਥੇ ਕੀ ਹੋਇਆ ਸੀ ਮਾਛੀਵਾੜਾ ਸਾਹਿਬ ਵਿਖੇ? ਮਾਛੀਵਾੜਾ ਸਾਹਿਬ ਗੁਰਦੁਆਰਾ ਸਾਹਿਬ ਕਿਉਂ ਬਣਿਆ ਹੋਇਆ ਜਿੱਥੇ ਤੁਸੀਂ ਖੜੇ ਹੋ?
ਗੁਰੂ ਗੋਬਿੰਦ ਸਿੰਘ ਜੀ ਇੱਥੇ ਆ ਕੇ ਜੰਗਲਾਂ 'ਚ ਸੁੱਤੇ ਸੀਗੇ।
ਹਾਂ ਹਾਂ, ਠੀਕ। ਤੇ ਪਿਆਰੇ ਕਿੰਨੇ ਨੇ ਰਾਜੇ ਸਿੱਖ ਧਰਮ 'ਚ?
ਪਿਆਰੇ।
ਇੰਨੀ ਸੋਹਣੀ ਤਾਂ ਦਸਤਾਰ ਬੰਨੀ ਹੋਈ ਹੈ। ਐ ਨਾ ਨਾ ਕਰ।
ਚਾਰ ਪਿਆਰੇ ਨੇ।
ਪਰ ਚਾਰ ਪਿਆਰੇ ਨੇ, ਪੰਜ ਪਿਆਰੇ ਨੇ।
ਪੰਜ ਪਿਆਰੇ ਨੇ ਸੱਚ।
ਹਾਂ, ਨਾਮ ਪਤਾ ਉਹਨਾਂ ਦੇ? ਤੇ ਸਾਹਿਬਜ਼ਾਦੇ ਕਿੰਨੇ ਨੇ?
ਸਾਹਿਬਜ਼ਾਦੇ।
ਹਾਂ। ਹੈਂ? ਸਾਹਿਬਜ਼ਾਦੇ ਕਿੰਨੇ ਨੇ?
ਪਤਾ ਨਹੀਂ।
ਹੈਂ? ਸਾਹਿਬਜ਼ਾਦੇ ਨਹੀਂ ਪਤਾ? ਹੁਣ ਸ਼ਹੀਦੀ ਦਿਹਾੜੇ ਦੱਸ ਕੇ ਹਟਿਆ ਵੀ ਸ਼ਹੀਦੀ ਦਿਹਾੜੇ ਚੱਲਦੇ ਨੇ।
ਚਾਰ ਨੇ, ਚਾਰ ਨੇ, ਚਾਰ।
ਸ਼ਹੀਦੀ ਦਿਹਾੜੇ ਕਿੰਨਾ ਦੇ ਚੱਲਦੇ ਨੇ? ਚਾਰ ਸੀਗੇ। ਹਾਂ, ਪਰ ਐ ਨਹੀਂ ਨਾ ਕਰਨਾ ਕਿ ਨਾਮ ਪਤਾ ਸਾਹਿਬਜ਼ਾਦਿਆਂ ਦੇ?
ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਜੀ।
ਹੂੰ ਹੂੰ।
ਇੱਕ ਮਿੰਟ। ਤੇ।
ਨਹੀਂ ਪਤਾ?
ਦੋ ਦੇ ਚੇਤਾ ਭੁੱਲ ਗਿਆ ਵੀਰੇ, ਦਿਮਾਗ ਚੋਂ ਨਿਕਲ ਗਿਆ।
ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਵੱਡੇ ਸਾਹਿਬਜ਼ਾਦੇ ਸੀ ਜਿਹੜੇ ਚਮਕੌਰ ਦੀ ਜੰਗ ਦੇ ਵਿੱਚ ਸ਼ਹੀਦ ਹੋਏ ਸੀ, ਵੀਰਗਤੀ ਨੂੰ ਪ੍ਰਾਪਤ ਹੋਏ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਛੋਟੇ ਸਾਹਿਬਜ਼ਾਦੇ ਸ਼ਹੀਦ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਉਹ ਨੀਹਾਂ ਦੇ ਵਿੱਚ ਚਿਣੇ ਗਏ ਸੀ ਫਤਿਹਗੜ੍ਹ ਸਾਹਿਬ ਸਰਹੰਦ ਵਿਖੇ।
ਹਾਂਜੀ। ਹਾਂਜੀ।
ਬਹੁਤ ਵਧੀਆ, ਧੰਨਵਾਦ। ਕਿਆ ਨਾਮ ਹੈ ਤੁਹਾਡਾ? ਕੀ ਨਾਮ ਹੈ
ਸ਼ਿਵਮ।
ਤੁਹਾਡਾ? ਕੀ ਨਾਮ ਹੈ ਜੀ
ਰਾਜਕੁਮਾਰੀ।
ਤੁਹਾਡਾ? ਜੀ ਕਿੱਥੇ ਰਹਿੰਦੇ ਹੋ ਤੁਸੀਂ?
श्वेता।
किस जगह पे रहते हो आप? घर कहाँ पे है आपका?
ਮਾਲਵਾ।
मालवा में रहते हो, फैक्ट्री में।
हाँ जी, हाँ जी।
और रुके जा एक मिनट।
हाँ जी, हाँ जी।
आज क्या करने आए हो यहाँ पे?
ओ हाँ, गुरुद्वारा।
सभा च क्या हुआ था पता है?
हाँ जी।
हाँ।
गुरु गोबिंद सिंह जी के शहीद हुए थे बच्चे।
हाँ, शुक्रिया जी।
ਸਿੰਘ।
ਕੀ ਨਾਮ ਹੈ?
ਗੁਰਸ਼ਾਨ ਸਿੰਘ।
ਉੱਚੀ ਬੋਲੋ ਪੁੱਤ।
ਗੁਰਸ਼ਾਨ ਸਿੰਘ।
ਠੀਕ ਆ, ਕਿਹੜਾ ਪਿੰਡ ਆ?
ਬੈਸਲ ਖੁਰਦ।
ਠੀਕ ਆ, ਕਿਹੜੀ ਕਲਾਸ ਚ ਪੜ੍ਹਦੇ ਹੋ?
First Regal.
ਹੈਂ?
First Regal.
ਠੀਕ ਆ, ਕਿਹੜੇ ਸਕੂਲ ਚ?
Aver convent school.
ਠੀਕ ਆ, ਕਿਵੇਂ ਪੜ੍ਹਾਈ ਵਧੀਆ ਚੱਲਦੀ ਆ? ਕਿਵੇਂ ਪੇਪਰ ਹੋ ਗਏ? ਹੋ ਜਾਓਗੇ ਪਾਸ ਕਿ ਫਸਟ ਆਉਣਾ?
ਹਜੇ ਰਿਜ਼ਲਟ ਆਇਆ ਨਹੀਂ।
ਆਓ, ਮੈਂ ਉਹੀ ਪੁੱਛਦਾ ਵੀ ਫਸਟ ਆਉਣਾ ਕੀ ਆਉਣਾ ਹੁਣ?
ਫਸਟ ਆਊਂਗਾ ਮੈਨੂੰ ਲੱਗਦਾ ਫਸਟ ਆਊਂਗਾ।
ਹੈਂ? ਠੀਕ ਆ, ਤੇ ਅੱਜ ਕੀ ਕਰਨਾ ਹੈ ਉਰੇ?
ਅੱਜ ਸਭਾ ਤੇ ਆਏ ਸੀਗੇ।
ਸਭਾ ਤੇ? ਠੀਕ ਆ, ਕੀ ਹੋਇਆ ਸੀਗਾ ਆਹ ਦਿਨ ਅੱਜ?
ਬਹੁਤ ਵਧੀਆ ਸੀਗਾ।
ਹੈਂ?
ਬਹੁਤ ਵਧੀਆ ਸੀਗਾ।
ਕੀ ਵਧੀਆ ਸੀ?
ਦਿਨ।
ਨਹੀਂ, ਆਹ ਦਿਨਾਂ 'ਚ ਹੋਇਆ ਕੀ ਸੀਗਾ, ਕਿਹੜੇ ਦਿਨ ਚੱਲਦੇ ਨੇ?
ਆਹੋ।
ਉਰੇ ਪਤਾ ਗੁਰਦੁਆਰਾ ਸਾਹਿਬ ਕੀ ਹੋਇਆ ਸੀ ਪੁੱਤ? ਵੀ ਜਿਵੇਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਏ ਹੋ, ਕੀ ਹੋਇਆ ਸੀਗਾ ਇੱਥੇ, ਕਿਉਂ ਬਣਿਆ ਗੁਰਦੁਆਰਾ, ਪਤਾ ਤੁਹਾਨੂੰ? ਤੁਸੀਂ ਦੱਸਿਆ ਨਹੀਂ ਜੀ।
ਨਹੀਂ।
ਕਿਉਂ
ਆਹ ਫਿਲਮ ਦੇਖਦੇ ਆ ਹਜੇ ਤਾਂ ਬੱਚੇ, ਪਤਾ ਹੌਲੀ ਹੌਲੀ ਲੱਗ।
ਵੀਰੇ? ਪਤਾ ਕੀ ਗੱਲ ਆ, ਆਪਾਂ ਦੱਸਾਂਗੇ ਬੱਚਿਆਂ ਨੂੰ। ਹੁਣ ਹਮੇਸ਼ਾ ਬੰਦੇ ਨੇ ਰਹਿਣਾ ਨਹੀਂ, 20 50 ਸਾਲ ਨੂੰ, 100 ਸਾਲ ਨੂੰ ਕਦੇ ਨਾ ਕਦੇ ਜਾਣਾ।
ਹੂੰ।
ਅੱਗੇ ਇਹਨਾਂ ਨੇ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਕੀ ਦੱਸਣਗੇ ਜਦ ਇਹਨਾਂ ਨੂੰ ਪਤਾ ਨਹੀਂ।
ਬਿਲਕੁਲ। ਬਿਲਕੁਲ ਜੀ।
ਤੁਹਾਨੂੰ ਦੱਸਿਆ ਮੈਂ ਹੁਣ ਪੰਜਾਬੀਆਂ ਨੂੰ ਕਈਆਂ ਨੂੰ ਪੁੱਛਿਆ, ਉਹਨਾਂ ਨੂੰ ਪਤਾ ਨਹੀਂ ਲੱਗਿਆ। ਉਰੇ ਨਾ ਬਿਹਾਰੀ ਆਏ ਸੀਗੇ, ਆਪਾਂ ਵੈਸੇ ਤਾਂ ਮਾੜਾ ਕਹਿੰਦੇ ਆ ਉਹਨਾਂ ਨੂੰ, ਉਹਨਾਂ ਨੇ ਦੱਸਤਾ, ਕਹਿੰਦੇ ਸ਼ਹੀਦੀ ਦਿਨ ਚੱਲਦੇ ਨੇ, ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਸ਼ਹੀਦ ਹੋਏ ਸੀ।
ਹੂੰ।
ਦੱਸੋ ਵੀ ਕਿੱਡੀ ਇਹ ਨਮੋਸ਼ੀ ਦੀ ਗੱਲ ਆ ਆਪਣੇ ਲਈ, ਹਨਾ, ਸਾਡੇ ਲਈ ਵੀ, ਇਕੱਲੀ ਤੁਹਾਡੇ ਲਈ ਨਹੀਂ, ਸਾਡੇ ਲਈ ਵੀ ਆ ਵੀ ਪੰਜਾਬੀਆਂ ਨੂੰ ਆਪਾਂ ਨੂੰ ਪਤਾ ਨਹੀਂ।
ਬਿਲਕੁਲ ਜੀ। ਹਾਂਜੀ ਹਾਂਜੀ।
ਜ਼ਰੂਰ ਦੱਸਣਾ ਵੀਰੇ, ਰਿਕੁਐਸਟ ਆ, ਬੇਨਤੀ ਆ, ਠੀਕ ਹੈ।
ਹਾਂਜੀ ਹਾਂਜੀ। ਠੀਕ ਆ ਜੀ। ਠੀਕ ਆ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆ ਬੇਟੇ?
ਇਸ਼ਮੀਨ।
ਹੈਂ ਜੀ?
ਇਸ਼ਮੀਨ।
ਅਸ਼ਮੀਨ, ਕੱਲਾ ਅਸ਼ਮੀਨ?
ਇਸ਼ਮੀਨ ਕੌਰ ਮਾਂਗੜ।
ਹਾਂ ਬਈ ਪੂਰਾ ਨਾਮ ਦੱਸੀਦਾ ਹੁੰਦਾ, ਇੰਨਾ ਸੋਹਣਾ ਨਾਮ ਆ ਤੇਰਾ। ਹੈਂ। ਕਿਹੜੀ ਕਲਾਸ 'ਚ ਪੜ੍ਹਦੇ ਹੋ?
7th।
ਕਿਹੜੇ ਸਕੂਲ 'ਚ?
Sacred Heart.
ਕਿਵੇਂ ਚੱਲਦੀ ਆ ਪੜ੍ਹਾਈ?
ਵਧੀਆ।
ਹੋ ਗਏ ਪੇਪਰ?
ਹਾਂਜੀ।
ਹੋ ਜਾਓਗੇ ਪਾਸ? ਫਸਟ ਆਉਣਾ?
ਹਾਂਜੀ।
ਫਸਟ ਆਉਣਾ?
ਨਹੀਂ ਨਹੀਂ।
ਨਹੀਂ ਨਹੀਂ, ਦੱਸ ਹੈ, ਉਮੀਦ ਤਾਂ ਰੱਖੀ ਦੀ ਹੁੰਦੀ ਆ।
ਠੀਕ। ਤੇ ਅੱਜ ਪੁੱਤ ਕੀ ਹੋਇਆ ਸੀ ਇੱਥੇ ਵੀ ਜੇ ਕਿਹੜੇ ਦਿਨ ਚੱਲ ਰਹੇ ਨੇ ਇਹ?
ਪੋਹ ਦਾ ਮਹੀਨਾ ਚੱਲ ਰਿਹਾ ਹੈ।
ਹਾਂ, ਪੋਹ ਦਾ ਮਹੀਨਾ। ਕੀ ਹੋਇਆ ਸੀ ਪੋਹ ਦੇ ਮਹੀਨੇ 'ਚ 6 ਪੋਹ ਤੋਂ ਬਾਅਦ?
ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜਾ ਸਾਹਿਬ ਆਏ ਸੀ ਅਤੇ ਆਪਣੇ ਉਰੇ ਚਰਨ ਕਮਲ ਸਾਹਿਬ ਪਏ ਸੀਗੇ, ਇੱਕ ਰਾਤ ਉਹਨਾਂ ਨੇ ਕੱਟੀ ਸੀਗੀ ਉਰੇ।
ਹਾਂਜੀ। ਹਾਂ, ਠੀਕ ਹੈ।
ਹਾਂਜੀ।
ਤੇ ਹੋਰ ਕੀ ਹੋਇਆ ਸੀਗਾ ਇਹਨਾਂ ਦਿਨਾਂ ਦੇ ਵਿੱਚ? ਗੁਰੂ ਗੋਬਿੰਦ ਸਿੰਘ ਜੀ ਨੇ ਕੀ ਵਾਰਿਆ ਸੀ?
ਹੋਰ ਇਹਨਾਂ ਦਿਨਾਂ ਇਹਨਾਂ ਨੇ ਆਪਣੇ ਚਾਰ ਪੁੱਤਰ ਵਾਰੇ ਸੀ।
ਉਹਨਾਂ ਦੇ ਪਤਾ ਸਾਹਿਬਜ਼ਾਦਿਆਂ ਦੇ ਨਾਮ ਤੁਹਾਨੂੰ?
ਹਾਂਜੀ।
ਦੱਸੋ।
ਸਾਹਿਬਜ਼ਾਦਾ ਅਜੀਤ ਸਿੰਘ, ਜੁਝਾਰ ਸਿੰਘ, ਜ਼ੋਰਾਵਰ ਸਿੰਘ, ਫਤਿਹ ਸਿੰਘ।
ਠੀਕ ਆ, ਬਹੁਤ ਵਧੀਆ। ਤੇ ਪਿਆਰੇ ਕਿੰਨੇ ਨੇ ਆਪਣੇ ਸਿੱਖ ਧਰਮ 'ਚ?
ਪੰਜ ਪਿਆਰੇ।
ਉਹਨਾਂ ਦੇ ਨਾਮ ਪਤਾ ਹੈ?
ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਦਇਆ ਸਿੰਘ, ਭਾਈ
ਮੋਹਕਮ ਸਿੰਘ,
ਧਰਮ ਸਿੰਘ, ਮੋਹਕਮ ਸਿੰਘ।
ਸਾਹਿਬ ਸਿੰਘ। ਤੇ ਗੁਰੂ ਸਾਹਿਬਾਨ ਕਿੰਨੇ ਨੇ ਆਪਣੇ?
10।
ਉਹਨਾਂ ਦਾ ਨਾਮ ਪਤਾ? ਨਹੀਂ ਪਤਾ। ਪੜ੍ਹਨਾ ਗਾ, ਠੀਕ ਆ।
ਹਾਂਜੀ।
ਅੱਗੇ ਤਾਂ ਹੀ ਦੱਸੋਗੇ ਤੁਸੀਂ। ਹੁਣ ਤੁਹਾਡੇ ਮਾਤਾ ਉਹਨਾਂ ਨੇ, ਤੁਹਾਡੇ ਦਾਦੀ ਉਹਨਾਂ ਨੇ, ਤੁਹਾਡੇ ਮਾਤਾ ਉਹਨਾਂ ਨੂੰ ਦੱਸਿਆ, ਤੁਹਾਡੇ ਨਾਨੀ ਉਹਨਾਂ ਨੇ, ਠੀਕ ਆ, ਉਹਨਾਂ ਨੇ ਤੁਹਾਨੂੰ ਸਿਖਾਇਆ। ਚਲੋ ਤੁਸੀਂ ਅਜੇ ਥੋੜ੍ਹਾ ਜਿਹਾ ਭੁੱਲਦੇ ਹੋ, ਕੋਈ ਗੱਲ ਨਹੀਂ, ਕਈ ਵਾਰ ਕੈਮਰੇ ਕਰਕੇ ਵੀ ਭੁੱਲ ਜਾਂਦਾ ਬੰਦਾ, ਪਰ ਤੁਸੀਂ ਅੱਗੇ ਰਾਜੇ ਸਿੱਖੋਗੇ ਤਾਂ ਹੀ ਤੁਸੀਂ ਆਉਣੇ ਵਾਲੀ ਜਨਰੇਸ਼ਨ ਨੂੰ ਤੁਸੀਂ ਦੱਸਣਾ, ਠੀਕ ਆ?
ਹਾਂਜੀ।
ਜ਼ਰੂਰ ਸਿੱਖੋਗੇ?
ਹਾਂਜੀ।
ਵਾਅਦਾ, ਪ੍ਰੋਮਿਸ?
ਹਾਂਜੀ।
ਠੀਕ। ਸਤਿ ਸ੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ ਜੀ?
ਮੇਰਾ ਮਨਮੀਤ ਸਿੰਘ।
ਕਰਨਪ੍ਰੀਤ ਸਿੰਘ ਜੀ। ਕਰਨ ਕਰਨ ਹਾਂਜੀ, ਕਰਨਪ੍ਰੀਤ, ਕਰਨਪ੍ਰੀਤ।
ਧਰਮਪ੍ਰੀਤ ਸਿੰਘ, ਕਰਨਪ੍ਰੀਤ ਸਿੰਘ, ਠੀਕ।
ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਮੈਂ ਰੋਪੜ ਸ਼ਹਿਰ ਤੋਂ ਹੀ।
ਰੋਪੜ ਤੋਂ ਆਏ ਜੀ।
ਖਾਸ ਰੋਪੜ ਤੋਂ?
ਹਾਂਜੀ,
ਹਾਂਜੀ ਹਾਂਜੀ।
ਅੱਜ ਹੀ ਆਏ ਹੋ?
ਹਾਂਜੀ ਹਾਂਜੀ।
ਰੋਪੜ 'ਚ ਆਏ ਆ ਜੀ।
ਕਾਹਤੇ ਆਏ ਹੋ, ਟਰੈਲੀ 'ਚ ਕਿ ਮੋਟਰਸਾਈਕਲ 'ਤੇ?
ਬੱਸ 'ਤੇ ਆਏ ਜੀ।
ਬੱਸ 'ਤੇ ਆਏ ਆ ਜੀ।
ਬੱਸ ਤੇ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ,
ਦਰਸ਼ਨ ਕਰਨ ਲਈ ਆਏ ਹੋ?
ਹਾਂਜੀ ਹਾਂਜੀ।
ਦਰਸ਼ਨ ਕਰਕੇ ਆਏ ਆ ਜੀ।
ਕੀ ਹੋਇਆ ਸੀ ਇੱਥੇ ਪਤਾ ਤੁਹਾਨੂੰ?
ਇੱਥੇ ਇੱਕ ਰਾਤ ਕੱਟੀ ਸੀ ਜੰਗਲਾਂ ਵਿੱਚ, ਇੱਕ ਰਾਤ ਕੱਟੀ ਸੀ ਇੱਥੇ ਹੀ।
ਇੱਥੇ ਗੁਰੂ ਗੋਬਿੰਦ ਸਿੰਘ ਜੀ ਇੱਥੇ
ਠੀਕ ਹੈ।
ਪਿੱਛੇ ਜੰਗਲ ਹੈ ਜੀ ਆਪਣਾ ਮਾਛੀਵਾੜੇ
ਮਾਛੀਵਾੜੇ ਦੇ ਜੰਗਲ।
ਹਾਂ, 2 ਰਾਤਾਂ 2 ਦਿਨ ਗਣੀ ਖਾਂ ਨਵੀਂ ਖਾਂ ਗੁਰਦੁਆਰਾ ਸਾਹਿਬ ਆ, ਉੱਤੇ ਗਣੀ ਖਾਂ ਨਵੀਂ ਖਾਂ ਦੋ ਭਰਾ ਸੀਗੇ ਮੁਸਲਮਾਨ, ਉਹਨਾਂ ਦੇ ਘਰ
ਦੇ ਜੰਗਲਾਂ ਵਿੱਚ। ਹਾਂਜੀ
ਹਾਂਜੀ।
ਰਹੇ ਸੀਗੇ 2 ਦਿਨ 2 ਰਾਤਾਂ।
ਹਾਂਜੀ, ਉਹ ਗੁਰਦੁਆਰਾ ਬਣਿਆ ਪਿਆ ਉੱਧਰ ਵੀ।
ਹੈ ਜੀ?
ਗਨੀ ਮੈਂ ਗੁਰਦੁਆਰਾ ਉਹਨਾਂ ਦਾ ਵੀ ਬਣਿਆ ਪਿਆ ਉੱਧਰ, ਗਨੀ ਖਾਂ ਨਬੀ ਖਾਂ ਜੀ।
ਹਾਂ, ਚੁਬਾਰਾ ਸਾਹਿਬ ਵੀ ਆ, ਕਿਰਪਾਨ ਭੇਟ ਵੀ ਆ, 4 ਗੁਰਦੁਆਰਾ ਸਾਹਿਬ ਨੇ ਇਤਿਹਾਸਿਕ ਨੇ ਜਿਹੜੇ।
ਹਾਂਜੀ, ਚੁਬਾਰਾ ਸਾਹਿਬ ਵੀ ਹੈਗਾ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਆਪਣੇ ਗੁਰੂ ਸਾਹਿਬਾਨ ਕਿੰਨੇ ਨੇ ਸਿੱਖ ਧਰਮ 'ਚ ਜੀ?
10 ਜੀ।
10 ਹੈ ਜੀ, 10।
ਪਤਾ ਨਾਮ ਉਹਨਾਂ ਦੇ?
ਹਾਂਜੀ ਹਾਂਜੀ।
ਠੀਕ ਹੈ, ਦੱਸੋਗੇ?
ਸ਼ੁਰੂ ਤੋਂ ਹੀ।
ਹਾਂ, ਦੱਸ ਦਿਓ।
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਜੀ, ਸ਼੍ਰੀ ਗੁਰੂ ਹਰਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਬਹੁਤ ਵਧੀਆ। ਤੇ ਪਿਆਰੇ ਕਿੰਨੇ ਨੇ ਆਪਣੇ ਜੀ?
ਪੰਜ ਪਿਆਰੇ ਜੀ।
ਉਹਨਾਂ ਦੇ ਪਤਾ ਨਾਮ ਤੁਹਾਨੂੰ?
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ ਅਤੇ ਭਾਈ ਹਿੰਮਤ ਸਿੰਘ ਜੀ।
ਠੀਕ, ਬਹੁਤ ਵਧੀਆ, ਬਹੁਤ ਵਧੀਆ।
ਧੰਨਵਾਦ ਜੀ।
ਤੇ ਚਲੋ ਇਹ ਵੀਰਾਂ ਨੇ ਸਾਬਤ ਕਰਤਾ ਵੀ ਬੇਸ਼ੱਕ ਇਹ ਵੀਰ ਬਾਲ ਕੱਟੇ ਹੋਏ ਨੇ, ਪਰ ਸਿੱਖੀ ਇਹਨਾਂ ਦੇ ਅੰਦਰ ਹੈਗੀ ਆ। ਚਲੋ ਗੁਰੂ ਦੀ ਕਿਰਪਾ ਹੋਊਗੀ, ਬਾਲ ਵੀ ਆ ਜਾਣਗੇ, ਦਾੜੇ ਵੀ ਪ੍ਰਕਾਸ਼ ਹੋ ਜਾਣਗੇ।
ਹਾਂਜੀ ਹਾਂਜੀ।
ਹਰ 'ਚ ਕਮੀਆਂ ਹੈਗੀਆਂ ਨੇ ਅਜੇ, ਹੌਲੀ ਹੌਲੀ ਗੁਰੂ ਦੀ ਕਿਰਪਾ ਆਪੇ ਹੋ ਜੂਗੀ। ਬਹੁਤ ਵਧੀਆ ਲੱਗਿਆ ਜੀ, ਤੁਸੀਂ ਸਾਰੇ ਜਵਾਬ ਬਹੁਤ ਵਧੀਆ ਦਿੱਤੇ, ਧੰਨਵਾਦ ਜੀ ਬਹੁਤ।
ਧੰਨਵਾਦ ਜੀ।
ਆਹ ਦੇ ਦਿਓ। ਕੀ ਲੜ ਕਿਉਂ ਰਹੇ ਹੋ?
ਅਸੀਂ ਕਿੱਥੇ ਲਾ।
ਹੈਂ?
ਲੜਦਾ ਕਿਉਂ ਆ?
ਉਹ ਵੀਰੇ ਮਜ਼ਾਕ ਕਰਦਾ ਮੈਂ ਤਾਂ ਹੁਣ।
ਕੀ ਨਾਮ ਕੀ ਆ?
ਹਰਮਨ,
ਕੱਲਾ ਹਰਮਨ?
ਹਰਮਨਦੀਪ ਸਿੰਘ।
ਠੀਕ ਆ, ਸਿੰਘ ਵੀ ਮਾਂ ਕਹਿੰਦਾ ਕੱਲਾ ਹਰਮਨ ਆ। ਤੇਰਾ ਕੀ ਨਾਮ ਆ?
ਨਹੀਂ ਨਹੀਂ,
ਮੇਰਾ ਨਾਮ ਵੀ ਇਹੀ ਆ, ਹਰਮਨਪ੍ਰੀਤ ਸਿੰਘ।
ਕੀ? ਠੀਕ ਆ, ਦੋਹੇ ਇੱਕੋ ਨਾਮ ਆ, ਦੋਸਤ ਹੋ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਆ ਕੀ ਹੋ ਗਿਆ ਕੰਨ 'ਚ?
ਕੁਛ ਨਹੀਂ।
ਕੰਨ ਬਣਵਾਇਆ ਹੋਇਆ ਬੇਬੇ ਵਾਲਾ।
ਠੀਕ ਆ। ਤੇ ਆ ਕਿਹੜੇ ਦਿਨ ਚੱਲ ਰਹੇ ਨੇ ਹੁਣ?
ਇਹ ਸ਼ਹੀਦੀ ਦਿਹਾੜੇ,
ਸ਼ਹੀਦੀ ਦਿਹਾੜੇ ਚੱਲਦੀ।
ਕੀ ਹੋਇਆ ਸੀ ਇਹਨਾਂ ਦਿਨਾਂ 'ਚ?
ਇਹ ਨਹੀਂ ਪਤਾ, ਇਹਨੂੰ ਪਤਾ ਹੀ।
ਛੋਟੇ ਸਾਹਿਬਜ਼ਾਦੇ ਸ਼ਹੀਦੀਆਂ ਹੋਈਆਂ ਸੀ ਇਸ ਦਿਨ।
ਹਾਂ, ਤੇ ਆਪਣੇ ਪਿਆਰੇ ਕਿੰਨੇ ਨੇ,
ਪੰਜ ਪਿਆਰੇ।
ਨਾਮ ਪਤਾ?
ਨਾ ਪਤਾ ਉਹ ਥੋੜੇ ਬਹੁਤੇ ਪਤਾ ਆ,
ਉਹ ਚੰਡੀਗੜ੍ਹ 'ਚ ਹੁਣ ਪਿੱਛੇ ਜੇ ਕਿਹਦਾ ਸੀਗਾ ਸ਼ੋਅ, ਜਿੱਥੇ ਉਹ ਜਿਹੜੇ ਨੇ ਤੁਰਲਾ ਜਿਹਾ ਲਾਇਆ ਵਾ ਤੀ ਚਿੱਟੀ ਪੱਗ ਬੰਨ੍ਹ ਕੇ, ਸਿੰਗਰ ਕਿਹੜਾ ਉਹ
ਪਤਾ ਨਹੀਂ ਉਹਦਾ।
ਜਿਹਦਾ ਹੁਣ ਸ਼ੋਅ ਨਹੀਂ ਤੀ ਚੰਡੀਗੜ੍ਹ 'ਚ ਪਿੱਛੇ ਜੇ? ਪਤਾ ਸਾਰਾ ਤੁਹਾਨੂੰ
ਰਣਜੀਤ ਬਾਵਾ ਹੋਣਾ,
ਇਹਨੂੰ ਪਤਾ ਨਹੀਂ।
ਹੈ?
ਮੈਨੂੰ ਨਹੀਂ ਪਤਾ, ਰਣਜੀਤ ਬਾਵਾ ਹੋਣਾ ਉਹ।
ਰਣਜੀਤ ਬਾਵੇ ਦਾ ਸੀ।
ਹਾਂਜੀ,
ਠੀਕ ਹੈ। ਸਿੰਗਰ ਕਿਹੜੇ ਕਿਹੜੇ ਨੇ punjab 'ਚ
ਪਤਾ ਨਹੀਂ ਇਹਨਾਂ ਦਾ ਹੁਣ, ਹਿਸਾਬ ਘੱਟ ਹੀ ਰਹਿੰਦੇ ਹਰੇ ਨੂੰ।
ਹੈ? ਉਹ ਚੁੰਨੀ ਵਾਲਾ ਗੀਤ ਕਿਹਦਾ, ਚੁੰਨੀਆਂ ਰੰਗਾਉਣੇ ਵਾਲਾ, ਚੁੰਨੀਆਂ ਰੰਗਾ,
ਕਰਨ ਔਜਲੇ ਦਾ
ਉਹ ਪਤਾ ਹੈਗਾ ਹੈ?
ਨਾ ਬਸ।
ਤੇ ਗੁਰੂ ਸਾਹਿਬ ਕਿੰਨੇ ਨੇ ਆਪਣੇ?
ਆਹ ਦੇਖੋ ਖੜੇ।
ਗੁਰੂ ਸਾਹਿਬ ਕਿੰਨੇ ਨੇ, ਉਹਨਾਂ ਦੇ ਨਾਮ ਪਤਾ?
10 10। ਹਾਂਜੀ।
ਦੱਸੋ।
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਿਰਾਏ ਜੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਹਰਕ੍ਰਿਸ਼ਨ ਜੀ। ਠੀਕ ਹੈ। ਤੇ ਜੋ ਛੋਟੇ ਸਾਹਿਬਜ਼ਾਦੇ ਸੀ ਉਹਨਾਂ ਦੇ ਨਾਮ ਪਤਾ?
ਹਾਂਜੀ।
ਕੀ ਨਾਮ ਸੀ?
ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਅਜੀਤ ਸਿੰਘ ਜੀ।
ਠੀਕ ਹੈ। ਵੱਡੇ ਸਾਹਿਬਜ਼ਾਦੇ ਕਿੱਥੇ ਸ਼ਹੀਦ ਹੋਏ ਸੀ
ਚਮਕੌਰ ਦੀ ਗੜ੍ਹੀ,
ਤੇ ਛੋਟੇ ਸਾਹਿਬਜ਼ਾਦੇ
ਫਤਿਹਗੜ੍ਹ।
ਕਿਹਨੇ ਸ਼ਹੀਦ ਕੀਤਾ ਸੀ ਉਹਨਾਂ ਨੂੰ?
ਹਾਂਜੀ, ਸੂਬਾ ਸਰਹੰਦ ਨੇ।
ਠੀਕ ਹੈ, ਉਰੇ ਆ ਜਾ ਫਿਰ, ਤੇ ਡਰਦਾ ਕਿਉਂ? जी, क्या नाम है जी? क्या नाम है आपका?
संतोष, संतोष।
आपका?
कप्तान सिंह।
आपका?
आरती देवी।
ठीक है। आज यहाँ पे आए हो, क्या हुआ था यहाँ पे?
अभी तो अभी आ रहे हैं सर।
अभी तो आ रहे हो, आपको पता नहीं क्या है यहाँ पे?
हाँ, नहीं नहीं सर, अभी तो मेला जो है गुरुद्वारा को।
मेला नहीं है ये।
हाँ हाँ जी।
ठीक है। कहाँ पे रहते, कहाँ पे हो आप?
मैं सर इराक रहता हूँ जी।
अच्छा, कितने साल से रहते हो?
वो सर 10 साल से रहता हूँ मैं।
पहले नहीं आए कभी?
नहीं, पहले नहीं, मेला नहीं आता था। मैं आज दो बार एक बार आया हूँ सर।
मेला नहीं है, सीधी सभा है, मेला नहीं बोलना है।
वो मैं कोई बात, सीधी सेवा, कोई सीधी सेवा।
मेला खुशी का होता है। ये शहीद हुए थे, बच्चे शहीद हुए थे गुरु गोबिंद सिंह जी के, चार साहबजादे।
अच्छा अच्छा जी, अच्छा जी, अच्छा जी, अच्छा अच्छा जी, ठीक है, ठीक है जी।
ठीक है।
ਗੋਬਿੰਦ ਨਾ ਨੀਵੇਂ ਤੋਂ ਉੱਚੇ ਕਰਿਆ, ਨੀਵੇਂ ਤੋਂ ਉੱਚੇ ਕਰਿਆ ਸਾਨੂੰ।
ਨੀਚੇ ਉੱਚ ਕਰੇ ਮੇਰਾ ਗੋਬਿੰਦ।
ਐਡੀ ਵੱਡੀ ਉਹਦੀ ਕੁਰਬਾਨੀ ਅਸੀਂ ਰੋਲੀ ਹੋਈ ਆ।
ਸੱਤ ਸੱਤ ਪੀੜ੍ਹੀਆਂ, ਸੱਤ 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 ਪੀੜ੍ਹੀਆਂ।
ਨਹੀਂ, ਆਪਾਂ ਤਾਂ ਰੋਲਣੇ ਵਾਲੇ ਜਾਂ ਕਮੇਟੀ ਵਾਲੇ ਤਾਂ ਕੀ ਹੁੰਦੇ ਨੇ ਰੋਲਣੇ ਵਾਲੇ। ਸੰਗਤ ਜੀ, ਤੁਹਾਡੇ ਸਾਹਮਣੇ ਰੱਖਿਆ ਇੱਕ ਹੋਰ ਉਪਰਾਲਾ ਜੋ ਕਿ ਸ਼੍ਰੀ ਮਾਛੀਵਾੜਾ ਸਾਹਿਬ ਦੀ ਧਰਤੀ ਤੇ ਲੋਕਾਂ ਦੇ ਨਾਲ ਗੱਲਬਾਤ ਕੀਤੀ, ਜੋ ਪ੍ਰਵਾਸੀ ਮਜ਼ਦੂਰ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਤੇ ਸਭ ਕੁਝ ਤੁਹਾਡੇ ਸਾਹਮਣੇ ਹੀ ਹੈ ਜੋ ਨਤੀਜਾ ਹੈ। ਸੋ ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ ਜਰੂਰ ਕਮੈਂਟ ਕਰਨਾ ਤੇ ਆਪਣੇ ਵਿਚਾਰ ਜਰੂਰ ਕਮੈਂਟਾਂ 'ਚ ਦੱਸਿਓ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ। ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ। ਇਸ ਤਰ੍ਹਾਂ ਦੇ ਹੋਰ ਉਪਰਾਲੇ ਵੀ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਵੀ ਹੋਰ ਉਪਰਾਲੇ ਤੁਹਾਡੇ ਸਾਹਮਣੇ ਰੱਖਾਂਗੇ ਇਸ ਤਰ੍ਹਾਂ ਦੇ। ਤੇ ਸਾਡੀ ਇਸ ਉਪਰਾਲੇ ਦਾ, ਇਸ ਕੋਸ਼ਿਸ਼ ਦਾ ਇੱਕੋ ਹੀ ਮਨੋਰਥ ਹੈ, ਇੱਕੋ ਹੀ ਸਾਡੀ ਸੋਚ ਹੈ ਕਿ ਸ਼ਾਇਦ ਸਾਡੀ ਇਸ ਵੀਡੀਓ ਦੇ ਨਾਲ ਕੋਈ ਇਤਿਹਾਸ ਦੇ ਨਾਲ ਜੁੜੇ ਕਿਸੇ ਦੇ ਅਗਰ ਅੰਦਰ ਚਿਣਕ ਜਾਗੇ, ਕੋਈ ਇਸ ਵੀਡੀਓ ਨੂੰ ਦੇਖ ਕੇ ਜਾਂ ਫਿਰ ਜਿਨ੍ਹਾਂ ਤੋਂ ਸਵਾਲ ਕਰਦੇ ਆ ਸ਼ਾਇਦ ਉਹ ਇਸ ਤੋਂ ਬਾਅਦ ਇਤਿਹਾਸ ਪੜ੍ਹਨ। ਸੋ ਇਸ ਅਪਡੇਟ ਵਿੱਚ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਜਲਦ, ਸਾਨੂੰ ਦਿਓ ਇਜਾਜ਼ਤ, ਧੰਨਵਾਦ।